ਬੀਬੀ, ਆਹ ਕੀ ਕਰਦੀ ਤੂੰ?
ਇਹ ਤੁਹਾਨੂੰ ਕੀ ਪਤਾ ਕੀ ਕਰਦੀ?
ਨਹੀਂ, ਲੋਕੀ ਭਿੰਡੀਆਂ ਬਣਾਉਂਦੇ ਹੁੰਦੇ, ਤੂੰ ਭਿੰਡੀਆਂ ਛਿੱਲ ਛਿੱਲ ਸਿੱਟੀ ਜਾਂਦੀ।
ਭਿੰਡੀਆਂ ਮੈਂ ਛਿੱਲ ਕੇ ਬਣਾਈ ਆ, ਦਾਣੇ ਕੱਢ ਕੇ ਬਣਾਈ ਦੇ। ਦੇਖੀਂ ਬਣਾ ਕੇ ਖਾ ਕੇ, ਤੁਹਾਨੂੰ ਕੀ ਪਤਾ ਹਰਾਮ ਦਿਓ ਕਿਹੜੀਆਂ ਗੱਲਾਂ, ਕਿਹੜੀਆਂ ਕਿਹੜੀਆਂ ਚੀਜ਼ਾਂ ਕ੍ਹਾਈ ਦੀਆਂ।
ਨਹੀਂ, ਹੁਣ ਇਹਦਾ ਮਤਲਬ ਕੀ ਤੂੰ ਹੁਣ ਭਿੰਡੀਆਂ ਦੇ ਬੀ ਖਾਣੇ ਆ?
ਹਾਂ।
ਇਹ ਬਣਾਉਣ ਨੂੰ ਹੁੰਦੇ ਆ ਇਹ?
ਬਣਾਉਣ ਨੂੰ ਹੁੰਦੇ ਆ।
ਹਾਂ, ਸਵਾਦ ਲੱਗਦੇ?
ਦੇਖੀਂ ਬਣਾ ਕੇ
ਲੈ ਫੇਰ ਅੱਜ ਮੈਨੂੰ ਫੇਰ ਅੱਜ ਦੇ ਦਈਂ ਇੱਕ ਰੋਟੀ, ਮੈਂ ਇਹਨਾਂ ਖਾ ਲੂੰਗਾ।
ਆਹੋ, ਦੇਖੀਂ ਬਣਾ ਕੇ ਰੱਖਣੇ ਆ।
ਹਾਂ।
ਤਾਂ ਫੇਰ ਤੂੰ ਦੇਖੀਂ ਇਹ ਵੀ ਖਾ ਕੇ ਕੀ ਸਵਾਦ ਹੁੰਦਾ ਐ।
ਆਹ ਤਾਂ ਤੂੰ, ਅੱਛਾ, ਜਿਹੜੀ ਪੱਕੀ ਭਿੰਡੀ ਹੁੰਦੀ ਆਪਾਂ ਸਿੱਟ ਦਈ ਦੀ ਆ ਨਾ?
ਹਾਂ, ਤੁਸੀਂ ਸਿੱਟ ਦਿੰਦੇ, ਅਸੀਂ ਨਹੀਂ ਸਿੱਟਦੇ। ਅਸੀਂ ਇਹਨਾਂ ਦੇ ਦਾਣੇ ਕੱਢ ਕੇ ਨਾ, ਹਾਂ, ਅਸੀਂ ਇਹਨਾਂ ਨੂੰ ਤੜਕਾ ਲਾਈ ਦਾ ਆ।
ਆਹ ਤਾਂ ਨਵੀਂ ਖੋਜ ਆ ਤੇਰੀ।
ਆਹੋ।
ਨਵੀਂ ਖੋਜ ਆ ਜਾਂ ਪੁਰਾਣੀ ਖੋਜ ਆ?
ਨਵੀਂ ਆ, ਨਵੀਂ ਕੀ ਆ, ਨਵੀਂ ਆ।
ਨਵੀਂ ਆ?
ਇਹ ਲੋਕੀ ਸਿੱਟ ਦਿੰਦੇ, ਅਸੀਂ ਤਾਂ ਕਦੇ ਸਿੱਟੀਆਂ ਨਹੀਂ।
ਅੱਛਾ, ਸਹੀ ਆ ਫੇਰ।
ਆਹੋ।
ਤੇ ਜਿਹੜੀਆਂ ਪੱਕੀਆਂ ਆਪਾਂ ਸਿੱਟ ਦਿੰਦੇ ਆ ਨਾ, ਤੂੰ ਸਬਜ਼ੀ
ਪੱਕੀਆਂ ਬਣਾਉਣੀ। ਫੇਰ ਬੰਦਾ ਬੁੜ੍ਹਾ ਹੋ ਜਾਂਦਾ, ਉਹਨੂੰ ਵੀ ਸਿੱਟ ਦਿਆ ਕਰੋ। ਹਾਂ, ਕੀ ਆ? ਹੈਂ?
ਨਹੀਂ, ਬੰਦੇ ਨੂੰ ਕਾਹਤੋਂ ਸਿੱਟਣਾ?
ਨਹੀਂ, ਨਹੀਂ।
ਬੰਦਾ ਪੂਰੀ ਤਰ੍ਹਾਂ ਪੱਕੂਗਾ ਫੇਰ ਉਹਨੂੰ ਸਿੱਟੂਗਾ।
ਪੱਕਾ ਈ ਆ।
ਕੌਣ ਪੱਕਾ ਆ?
ਬੰਦਾ ਸਿਆਣਾ ਹੋ ਗਿਆ, ਉਦੋਂ ਪੱਕਾ ਈ ਹੁੰਦਾ ਫਟਾਫਟ।
ਹਾਂ, ਪੱਕਿਆ ਹੁਣ ਤੈਨੂੰ ਸਿੱਟ ਦਈਏ?
ਆਹੋ।
ਹਲੇ ਤਾਂ ਤੂੰ ਪੱਕਣਾ। ਅੱਛਾ, ਭਿੰਡੀਆਂ ਦੇ ਬੀ ਹੋ ਗਏ ਨਾ।
ਹਾਂ।
ਲੱਗਦੇ ਏਦਾਂ ਜਿੱਦਾਂ ਹਰੀ ਮੂੰਗੀ ਹੁੰਦੀ ਆ।
ਆਹੋ, ਦੇਖੀਂ ਤੂੰ ਬਣਾ ਕੇ ਜਦੋਂ ਬਣਾਉਣੇ ਆ ਨਾ।
ਇੱਕ ਫੇਰ ਰੋਟੀ ਦੇਈਂ ਮੈਨੂੰ, ਇੱਕ ਰੋਟੀ ਜਿੰਨੀ ਕੁ ਦੇਈਂ।
ਆਹੋ, ਖਾਈਂ ਤੂੰ ਇੱਕ ਰੋਟੀ ਤਾਂ ਦੇਖੀਂ ਤਾਂ।
ਆਹ ਦੇਖ ਲਾ, ਬੀਬੀ ਨੇ ਤੇ ਸਾਰਾ ਕੁਝ ਲਾਇਆ, ਤੁਲਸੀ ਦੇ ਬੂਟੇ ਆ, ਓਦਾਂ ਹੁੰਦੀ ਨਹੀਂ ਤੇ ਸਾਡੇ ਬਾਹਲੇ ਕਿਸੇ ਦੇ ਤੁਲਸੀ ਆ, ਪੱਤਰ ਜੱਟ ਲਾਇਆ ਆ, ਤੇ ਉਹ ਅਜਵੈਣ ਦਾ ਬੂਟਾ ਆ, ਆਹ ਦੇਖੋ ਕਿੱਡਾ ਸਾਰਾ ਲੱਗਾ ਆ, ਤੇ ਉਹ ਸਨੇਕ ਆ ਪਲਾਂਟ, ਤੁਲਸੀ ਤੁਲਸੀ ਕੀਤੀ ਪਈ ਆ। ਇੱਧਰ ਪਪੀਤੇ ਦੇ ਬੂਟੇ ਲਾਏ ਆ ਹੁਣ। ਪਿੰਡ ਸੰਘੇ ਜਗੀਰ ਬੀਬੀ ਬਿੱਦਿਆ ਨੂੰ ਸਾਰੇ ਜਾਣਦੇ ਆ, ਸਾਰੇ ਪਿੰਡ ਦੀ ਭੂਆ ਲੱਗਦੀ ਆ ਇਹ।
ਆਹੋ।
ਬੀਬੀ ਦੇਖ ਲਾ ਤੂੰ, ਸਾਰੇ ਭੂਆ ਕਹਿੰਦੇ ਤੈਨੂੰ, ਤਾਈ ਤਾਂ ਮੈਂ ਕਦੀ ਸੁਣਿਆ ਈ ਨਹੀਂ ਆ, ਬਸ ਆਪਣੇ ਘਰ ਦੇ ਈ ਕਹਿੰਦੇ ਇੱਧਰਲੇ।
ਸਾਰੇ ਭੂਆ ਕਹਿੰਦੇ ਆ। ਤਾਈ ਨਹੀਂ ਕੋਈ ਕਹਿੰਦਾ।
ਉੱਧਰ ਫੇਰ ਉੱਧਰ ਸਾਰੇ ਤੈਨੂੰ ਭੂਆ।
ਆਹ।
ਹਨਾ?
ਹਾਂ। ਜੇ ਫੇਰ ਮੈਂ ਭੂਆ ਤਾਂ ਭੂਆ ਈ ਕਹਿਣਾ, ਹੋਰ ਨਹੀਂ ਕਿਸੇ ਨੂੰ ਕਹਿ ਤਾ ਭੂਆ।
ਆਹੋ, ਭੂਆ ਤੇ ਫੁੱਫੜ।
ਭੂਆ, ਹਾਂ।
ਭਾਪੇ ਨੂੰ ਫੁੱਫੜ ਕਹਿੰਦੇ ਹੁੰਦੇ।
ਉਹਨੂੰ ਫੁੱਫੜ ਕਹਿੰਦੇ ਹੁੰਦੇ ਆ। ਆਹੋ।
ਹੁਣ ਭੂਆ ਕੇ ਆਈ ਸੀ?
ਹੈਂ?
ਭੂਆ ਕੇ, ਭੂਆ ਠੀਕ ਸੀ?
ਹਾਂ, ਠੀਕ।
ਦੇਖ ਲਾ ਬੀਬੀ, ਉਮਰ ਕਿੰਨੀ ਹੋ ਗਈ ਤੇਰੀ?
ਉਮਰ ਮੇਰੀ ਬਥੇਰੀ ਆ।
ਇਹ ਫੇਰ ਤਾਂ ਰੌਲਿਆਂ ਰੂਲਿਆਂ ਤੋਂ ਈ ਬਹੁਤ ਪਹਿਲਾਂ ਦੀ ਆ।
ਹਾਂ।
ਹਨਾ?
ਪਾਕਿਸਤਾਨ ਤੋਂ ਪਹਿਲਾਂ ਦੀ ਆ, ਜਦ ਪਾਕਿਸਤਾਨ ਬਣਿਆ।
ਤੇ ਅੱਛਾ, ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਆ। ਫੇਰ ਤਾਂ ਬੀਬੀ ਦੇਖ ਲਾ, ਬੀਬੀ ਸਾਡੀ ਦੇਖ ਲਓ ਵੀ ਬੱਸ 'ਚ ਸਫ਼ਰ 'ਚ, ਉਹ ਬੀਬੀ ਦੀ ਕੁੜੀ ਵਿਆਹੀ ਆ, ਮੇਰੀ ਭੂਆ ਵਿਆਹੀ ਆ, ਉਹ ਬੰਗਿਆਂ ਦੇ ਕੋਲ ਆ ਤੇ ਸਾਂਝਾ ਪਿੰਡ। ਬੀਬੀ ਉੱਥੇ ਤੱਕ ਬੱਸੇ ਚੱਲ ਜਾਂਦੀ ਆ ਇੰਨੀ ਉਮਰ ਦੇ ਵਿੱਚ।
ਤੇ ਖੁਰਾਕਾਂ ਖਾਧੀਆਂ।
ਖੁਰਾਕਾਂ ਖਾਧੀਆਂ ਤੁਹਾਡੇ ਵਾਂਗੂ ਨਹੀਂ।
ਆ ਸਾਡੇ ਵਰਗੇ
ਆਹ ਤੁਹਾਡੇ ਵਾਂਗੂ ਨਹੀਂ ਆਹ।
ਹੁਣੇ ਹੱਡ ਖੜਕਣ ਲੱਗ ਪਏ ਸਾਡੇ।
ਇਹ ਪੈਕਟਾਂ ਦੇ ਘੇ ਖਾਧੇ ਆ, ਦੂਏ ਦੁੱਧ ਪੀਤੇ ਹੋਏ ਆ। ਸਾਡੇ ਮੱਝਾਂ ਦੇ ਪੀਤੇ ਆ ਦੁੱਧ।
ਸਹੀ ਗੱਲ ਆ। ਅੱਜ ਕੱਲ੍ਹ ਫੇਰ ਕਿਸੇ ਦੇ ਘਰ ਤਾਂ ਪਸ਼ੂ ਹੀ ਹੈ ਨਹੀਂ, ਪਹਿਲੀ ਗੱਲ ਇਹ ਆ।
ਪਹਿਲੀ ਗੱਲ ਤਾਂ ਪਸ਼ੂ ਹੈ ਨਹੀਂ।
ਕੰਮ ਕੀ ਕਰਨਾ?
ਹੁਣ ਵਹੁਟੀਆਂ ਹੈਗੀਆਂ ਟੈਰੀ ਕੱਟਦੀਆਂ।
ਹਾਂ।
ਹੈਂ? ਹੁਣ ਪਸ਼ੂ ਰੱਖਦੀਆਂ ਨਹੀਂ।
ਹੁਣ ਤਾਂ ਕਹਿੰਦੀਆਂ ਸਾਨੂੰ ਗੈਸ ਹੋਵੇ।
ਗੈਸ ਹੋਵੇ, ਏਸੀ ਲੱਗਾ ਹੋਵੇ।
ਹਾਂ।
ਹੈਂ?
LCD ਲੱਗੀ ਹੋਵੇ, ਆਰਾਮ ਨਾਲ ਪੱਖਾ ਲਾ ਕੇ, ਏਸੀ ਲਾ ਕੇ।
ਹਾਂ। ਦੇਖੀ ਜਾਈਏ, ਬਸ ਇਹੀ ਕੁਛ ਆ ਆਪਣਾ।
ਸਹੀ ਗੱਲ ਆ। 3 ਮਿੰਟ ਦੀ ਵੀਡੀਓ ਹੋ ਗਈ ਆ, ਪਾਪਾ ਇੰਨੀ ਬਣਾਉਣੀ ਹੁਣ।
ਅੱਛਾ।
ਹਾਂ।